ਇੱਥੇ ਹੁੰਦਾ ਜੀ ਆਪਣੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਨਾਲੇ ਬੰਦੀ ਛੋੜ ਦਿਵਸ ਦੀਆਂ।
ਹੈਪੀ ਦੀਵਾਲੀ।
ਹੈਪੀ ਦੀਵਾਲੀ ਜੀ।
ਬਹੁਤ ਬਹੁਤ ਵਧਾਈਆਂ ਜੀ, ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਬਖਸ਼ੇ।
ਬੰਦੀ ਛੋੜ ਦਿਵਸ ਦੀਆਂ ਵੀ ਸਾਰਿਆਂ ਨੂੰ ਮੁਬਾਰਕਾਂ। ਤੇ ਹੁਣ ਤੁਸੀਂ ਉਹਦਾ ਜ਼ਿਮੀਂਦਾਰ ਹੋ ਤੇ ਫਿਲਹਾਲ ਤੁਸੀਂ ਹਲਵਾਈਆਂ ਨਾਲ ਵੀ ਹਨਾ ਲੱਗੇ ਹੋਏ ਆ ਪੂਰਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਆਪਣੇ ਚਾਚਾ ਜੀ ਦੀ ਦੁਕਾਨ ਹੈ ਜੀ।
ਤੇ ਕੋਈ ਘਪਲਾ ਤਾਂ ਨਹੀਂ ਕਰਦੇ ਪਏ ਮਠਿਆਈ 'ਚ?
ਨਾ ਨਾ ਜੀ, ਮਾਰੀ ਨੂੰ ਜਾਣ ਦੇਣੀ ਆ।
ਖਬਰਾਂ ਇੱਕ ਵੀਡੀਓ ਦੇਖਦੇ ਹੁੰਦੇ ਪੈਰਾਂ ਨਾਲ ਆਟਾ ਗੁੰਨਦੇ ਏਦਾਂ ਐਰਾ ਵਗੈਰਾ, ਤੁਹਾਡੇ ਤਾਂ ਨਹੀਂ ਸਿਸਟਮ ਹੈਗਾ?
ਨਾ ਨਾ ਜੀ, ਨਾ ਨਾ ਨਾ।
ਤੇ ਤੇਰਾ ਨਾਮ ਕੀ ਹੈ ਪੁੱਤ?
ਅਮਾਨ।
ये आप हिंदी क्यों बोलते हो?
अटक पे चुके।
कौन सा है?
यही है।
यही है। ते आपके मम्मी पापा दादा दादी हिंदी बोलते हैं पंजाबी?
पंजाबी।
ਤੇ ਲਓ ਬਈ, ਕਰਨ ਨੇ ਕਰਤਾ ਕਹਿੰਦੇ ਸਾਰਾ ਕੰਮ ਫਿੱਟ। ਤੇ ਇੱਕ ਸਾਡਾ ਮਿੱਤਰ, ਉਹਦਾ ਅੱਜ ਕਹਿੰਦੇ ਜੀ ਦੀਵਾਲੀ ਵਾਲੇ ਦਿਨ ਹੈਪੀ ਬਰਥਡੇ ਟੂ you ਆ ਵੀ। ਆ ਸਾਡੇ ਛੋਟੇ ਭਰਾ ਦਾ ਹੈਪੀ ਬਰਥਡੇ ਆ ਜੀ। ਤੇ ਆ 10K ਕੀ ਆ ਵਾਲਾ?
ਇਹ ਤਾਂ ਜੀ 10,000 ਵਾਲੀ ਲੜੀ ਆ ਜੀ।
ਤੇ ਦੋਸਤੋ ਜੀ, ਆਪਾਂ ਜਿਵੇਂ ਸਮਾਂ ਦਿੱਤਾ ਸੀਗਾ ਵੀ 5 ਵਜੇ ਆਪਾਂ ਸਵਾਲ ਪੁੱਛਾਂਗੇ ਤੇ ਜਿਹੜੇ ਪੰਜ ਸਵਾਲਾਂ ਦੇ ਜਵਾਬ ਸਹੀ ਹੋਣਗੇ ਤਾਂ ਉਹਨੂੰ ਆਪਾਂ ਜਿਹੜਾ ਹੈ ਕਿ ਸਰਪ੍ਰਾਈਜ਼ ਆਪਾਂ ਗਿਫਟ ਦਵਾਂਗੇ। ਤੇ ਪਹਿਲਾਂ ਤਾਂ ਦੀਵਾਲੀ ਦੀਆਂ ਮੁਬਾਰਕਾਂ ਮਿੱਤਰਾ।
ਨਜ਼ਾਰਾ ਲੈ। ਤੁਹਾਨੂੰ ਵੀ ਭਾਈ ਬਹੁਤ ਬਹੁਤ।
ਤੇ ਕਿੱਦਾਂ ਕਰਨਾ ਪਾਰਟੀਸਪੇਟ?
ਨਹੀਂ ਨਹੀਂ, ਆਪਾਂ ਤਾਂ ਨਜ਼ਾਰੇ ਲੈਣ ਆਏ ਆ ਉਸਤਾਦ ਜੀ।
ਹਾਂ ਠੀਕ ਆ। ਇਹ ਪੰਜ ਸਵਾਲਾਂ ਦੇ ਸਹੀ ਜਵਾਬ ਤੁਸੀਂ ਦੇਤੇ ਤਾਂ ਆਪਾਂ ਤੁਹਾਨੂੰ ਸਰਪ੍ਰਾਈਜ਼ ਗਿਫਟ ਜਿਹੜਾ ਦਵਾਂਗੇ। ਇਹ ਪਹਿਲਾ ਸਵਾਲ ਇਹ ਆ ਵੀ ਜਿਹੜਾ ਦੀਵਾਲੀ ਦਾ ਤਿਉਹਾਰ ਆ, ਇਹ ਸਿੱਖ ਕਿਸ ਨਾਮ ਤੋਂ ਮਨਾਉਂਦੇ ਆ ਮਤਲਬ? ਦੂਸਰਾ ਸਵਾਲ ਤੁਹਾਡੇ ਲਈ ਹੈਗਾ ਆ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜੀ ਬਾਣੀ ਲਿਖੀ ਸੀ? ਪਹਿਲਾਂ ਜੀ ਮੁਬਾਰਕਾਂ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਦੀਵਾਲੀ ਦਾ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਜਾਣਿਆਂ ਨੂੰ।
ਤੇ ਆਪਣਾ ਜਿਹੜਾ ਪਹਿਲਾ ਸਵਾਲ ਆ, ਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਕਿਹੜਾ ਤੇ ਕਦੋਂ ਹੋਇਆ? Happy birthday to you, happy. ਵਾਹ ਵਾਹ। ਉਹ ਭਰਾਵਾ, ਉਹ ਤੂੰ ਘਰਦਿਆਂ ਦਾ ਪਕਾਉਣਾ ਕੁਝ, ਪਟਾਕੇ ਚੱਕੀ ਜਾਂਦਾ ਅੱਜ ਹੈ ਓਏ।
ਭਾਜੀ ਆਣਾ ਵਾਲੀ ਵਿੱਚ।
ਤੇ ਦੀਵਾਲੀ ਦੀਆਂ ਵੀਡੀਓ ਤੁਹਾਨੂੰ 2 ਦਿਨ ਦੀਵਾਲੀ ਸੀ ਤਾਂ ਆਪਾਂ ਦੋਨੋਂ ਦਿਨ ਵੀਡੀਓ ਕੈਪਚਰ ਕੀਤੀ ਆ। ਤਾਂ ਤੁਹਾਨੂੰ ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਰਾਹੀਂ ਆਪਣੀ ਰਾਏ ਜ਼ਰੂਰ ਦੇਣਾ ਜੀ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਜੀ ਨਵੀਂ ਜਗ੍ਹਾ ਨਵੇਂ ਕੰਟੈਂਟ ਦੇ ਨਾਲ, ਤਬ ਤੱਕ ਲਈ ਰੱਬ ਰਾਖਾ, ਬਾਏ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ, ਨਾਲੇ ਬੰਦੀ ਛੋੜ ਦਿਵਸ ਦੀਆਂ। ਤੇ ਸੋ ਦੋਸਤੋ, ਦੀਵਾਲੀ ਵਾਲਾ ਦਿਨ ਜੀ ਤੇ ਸਮਾਂ ਹੈਗਾ ਜੀ ਸਵੇਰੇ 7 ਵਜੇ ਦਾ। ਤੇ ਮਾਰਕੀਟ ਤੁਸੀਂ ਪਿੱਛੇ ਦੇਖ ਸਕਦੇ ਹੋ, ਹਜੇ ਬਿਲਕੁਲ ਸੁੰਨੀ ਪਈ ਆ। ਤੇ ਸਾਰੇ ਦੁਕਾਨਦਾਰ ਕਹਿੰਦੇ ਵੀ ਵਾਰਮ ਅਪ ਹੋ ਰਹੇ ਆ ਤੇ ਦੁਪਹਿਰੇ ਪੂਰਾ ਕੰਮ ਮਗੂਗਾ। ਤੇ ਆਪਾਂ ਵੀ ਤੁਹਾਨੂੰ ਦਿਖਾਉਂਦੇ ਜਿੱਥੇ ਆਪਾਂ ਦੁਕਾਨ ਲਾਉਂਦੇ ਆ, ਤੇ ਉੱਥੇ ਵੀ ਬਿਲਕੁਲ ਖਾਲੀ ਆ, ਟੇਬਲ ਚੱਕੇ ਹੋਏ ਆ। ਇੱਥੇ ਹੁੰਦਾ ਜੀ ਆਪਣਾ ਸੈਟਅਪ ਸਾਰਾ, ਤੇ ਸਣੇ ਸਮਾਨ ਦੇ ਚੱਕ ਕੇ ਆਪਾਂ ਟੇਬਲ ਅੰਦਰ ਕਰ ਦਈਦੇ ਆ ਤੇ ਸਫਾਈ ਹੋ ਰਹੀ ਆ। ਤੇ ਫੇਰ
ਹੈਪੀ ਦੀਵਾਲੀ।
ਹੈਪੀ ਦੀਵਾਲੀ ਜੀ।
ਬਹੁਤ ਬਹੁਤ ਵਧਾਈਆਂ ਜੀ, ਮਹਾਰਾਜ ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਬਖਸ਼ੇ, ਸਭ ਦੇ
ਬੰਦੀ ਛੋੜ ਦਿਵਸ ਦੀਆਂ ਵੀ ਸਾਰਿਆਂ ਨੂੰ ਮੁਬਾਰਕਾਂ। ਤੇ ਭਾਜੀ ਕਿੱਦਾਂ, ਕਿੱਧਰੋਂ ਆ ਰਹੀਆਂ ਸੰਗਤਾਂ?
ਸੁਪਨੇ ਸਾਕਾਰ ਕਰੇ। ਬਸ ਜੀ ਦੁਕਾਨਾਂ ਹਲਵਾਈਆਂ ਉਹ ਬਾਹਰ ਦਿਹਾੜੀ ਦਿਹਾੜੀ ਲਾ ਲੂ ਕੇ ਰਾਤ
ਸੰਗਤਾਂ ਆ ਰਹੀਆਂ ਹਲਵਾਈਆਂ ਦੇ ਨਾਲ ਦਿਹਾੜੀ ਲਾ ਕੇ।
ਤੇ ਠੀਕ ਆ, ਕਿੱਦਾਂ ਦਾ ਰਿਹਾ ਕੱਲ੍ਹ ਦਾ ਦਿਨ ਫੇਰ?
ਦੇ ਥੱਕੇ ਹਾਰੇ ਆ। ਬਹੁਤ ਵਧੀਆ ਜੀ, ਐਨ ਚੜ੍ਹਦੀ ਕਲਾ ਨਾਲ ਕਿਰਪਾ ਮਹਾਰਾਜ ਦੀ।
ਹੈਂ? ਹਾਂ, ਹੁਣ ਆਪਾਂ ਗੱਲਬਾਤ ਕਰਦੇ ਹਾਂ ਭਾ ਨਾਲ। ਤੇ ਬਾਈ, ਤੇ ਸਭ ਤੋਂ ਪਹਿਲਾਂ ਆਪਾਂ ਦੀਵਾਲੀ ਦੀਆਂ ਮੁਬਾਰਕਾਂ ਦੇਖਣ ਵਾਲਿਆਂ ਨੂੰ ਵੀ ਤੇ ਤੁਹਾਨੂੰ ਵੀ। ਤੇ ਦੀਵਾਲੀ ਕਿਵੇਂ ਚੱਲ ਰਹੀ ਆਪਣੀ ਅੱਜ?
ਹਾਂਜੀ ਭਾਜੀ, ਬਹੁਤ ਵਧੀਆ ਜੀ।
ਤੇ ਹੁਣ ਤੁਸੀਂ ਉੱਦਾਂ ਜ਼ਿਮੀਂਦਾਰ ਹੋ ਤੇ ਫਿਲਹਾਲ ਤੁਸੀਂ ਹਲਵਾਈਆਂ ਨਾਲ ਵੀ ਹਨਾ ਲੱਗੇ ਹੋਏ ਆ ਪੂਰਾ।
ਹਾਂਜੀ ਵੀਰ ਜੀ। ਹਾਂਜੀ ਹਾਂਜੀ, ਬਿਲਕੁਲ ਜੀ, ਆਪਣੇ ਚਾਚਾ ਜੀ ਦੀ ਦੁਕਾਨ ਹੈ ਜੀ, ਠੰਡ ਸਵੀਟ ਸ਼ਾਪ, ਤਲਵੰਡੀ ਚੌਧਰੀਆਂ।
ਅੱਛਾ, ਤੇ ਕੋਈ ਘਪਲਾ ਤਾਂ ਨਹੀਂ ਕਰਦੇ ਪਏ ਮਠਿਆਈ 'ਚ?
ਹਾਂਜੀ ਜੀ। ਨਾ ਨਾ ਜੀ, ਮਾਰੀ ਨੂੰ ਜਾਣ ਦੇਣੀ ਆ, ਉਹੋ ਜਿਹਾ ਕੋਈ ਕੰਮ ਨਹੀਂ।
ਖਬਰਾਂ ਬਹੁਤ ਆਉਂਦੀਆਂ ਨਾ ਵੀ ਉਹ ਯਾਰ ਨਹੀਂ, ਉਹ ਇੱਕ ਵੀਡੀਓ ਦੇਖਦੇ ਹੁੰਦੇ ਪੈਰਾਂ ਨਾਲ ਆਟਾ ਗੁੰਨਦੇ ਏਦਾਂ ਐਰਾ ਵਗੈਰਾ, ਤੁਹਾਡੇ ਤਾਂ ਨਹੀਂ ਸਿਸਟਮ ਹੈਗਾ?
ਨਾ ਨਾ ਜੀ, ਨਾ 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 ਨਾ।
ਹਾਂ, ਸਾਫ ਸੁਥਰਾ ਕੰਮ ਆ ਨਾ।
ਬਿਲਕੁਲ ਜੀ, ਬਿਲਕੁਲ।
ਤੇ ਠੀਕ ਆ ਜੀ, ਧੰਨਵਾਦ। ਤੇ ਮਿਲਦੇ ਹਾਂ ਆਪਾਂ ਦੁਪਹਿਰੇ ਵੀ ਗੇੜਾ ਲਾ ਕੇ ਜਾਇਓ ਤਾਂ ਆਪਾਂ ਫੇਰ ਤੇ
ਜਾਵਾਂਗੇ ਜੀ, ਜਾਵਾਂਗੇ।
ਸ਼ੁਕਰੀਆ ਵੀਰ ਜੀ।
ਦੁਪਹਿਰ ਦਾ ਵੇਲਾ ਦਿਖਾਵਾਂਗੇ ਜੀ।
ਹੁਣ ਨਹਾ ਧੋ ਲਈਏ ਅਸੀਂ ਵੀ।
ਹੁਣ ਦੇਖ ਸਕਦੇ ਆ ਤੁਸੀਂ ਜੀ ਫਿਲਹਾਲ ਬਿਲਕੁਲ ਬਾਜ਼ਾਰ ਸੁੰਨਾ। ਹੋਰ 2-3 ਘੰਟੇ ਨੂੰ ਤੁਸੀਂ ਦੇਖੋਗੇ ਇੱਥੇ ਪੈਰ
ਠੀਕ ਆ ਭਾ।
ਰੌਣਕ ਹੈ, ਰੌਣਕ ਹੈ ਜੀ।
ਰੱਖਣ ਨੂੰ ਜਗ੍ਹਾ, ਹਾਂ ਜੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਮਿਲਣੀ। ਇਹ ਹੈ ਜੀ ਆਪਣੇ ਕੋਲ ਨੰਨਾ ਮੁੰਨਾ ਗਾਹਕ। ਤੇ ਹੈਪੀ ਦੀਵਾਲੀ।
Happy Diwali.
ਤੇ ਤੇਰਾ ਨਾਮ ਕੀ ਹੈ ਪੁੱਤ?
ਅਮਾਨ।
ਤੇ ਆਪ ਹਿੰਦੀ क्यों बोलते हो?
ਆਦਤ ਪੈ ਚੁੱਕੀ।
आदत ਪੈ चुकी है। ते आपका दूसरा गांव कौन सा है?
यही है।
यही है। तो आपके मम्मी पापा और दादा दादी हिंदी बोलते हैं, पंजाबी?
पंजाबी।
तो आप हिंदी क्यों बोलते हो? मैडम ने सिखाई? कौन से स्कूल पे पढ़ते हो?
ਕਲਾਈਸ ਜੋਟੀ ਕਨਵੈਂਟ।
क्राइस्ट ज्योति में। अच्छा, सुल्तानपुर लोधी है ना। कौन सी क्लास में?
ਫਸਟ।
ਫਸਟ। ਮੇਰਾ ਬੇਟਾ ਵੀ ਵਹੀਂ ਜਾਂਦਾ ਹੈ, ਮੇਰਾ ਸਾਡਾ ਜਿਹੜਾ ਕਾਕਾ ਨਾ ਉਹ ਵੀ ਉੱਥੇ ਹੀ ਜਾਂਦਾ। ਜਾਣਦਾ ਉਹਨੂੰ ਹਰਗੁਣ ਸਿੰਘ? ਛੋਟੀ ਬੱਸ 'ਚ ਜਾਂਦਾ ਕਿ ਵੱਡੀ 'ਚ?
ਵੱਡੀ।
ਅੱਛਾ, ਉਹ ਛੋਟੀ ਬੱਸ 'ਚ ਜਾਂਦਾ ਉੱਦਾਂ। ਉਹ ਥਰਡ ਕਲਾਸ ਵਿੱਚ ਆ। ਹੁਣ ਕੀ ਕਰ ਰਿਹਾ ਮਾਰਕੀਟ?
मैं लाइटर लेने आया हूँ।
ਲਾਈਟ ਲੈਣ ਆਇਆ। ਬਸ 5 ਮਿੰਟ ਰੁਕ ਜਾ, ਆਪਾਂ ਫਿਰ ਕੱਢਦੇ ਹਾਂ, ਫਿਰ ਦਿੰਨੇ ਲਾਈਟ, ਠੀਕ ਆ?
ना लाइटर।
ਲਾਈਟਰ? ਅੱਛਾ, ਲਾਈਟਰ, ਲਾਈਟਰ ਮਿਲ ਜਾਏਗਾ ਤੈਨੂੰ। ਉਹ ਵੀ ਅੰਕਲ ਆ ਗਏ, ਉਹਨਾਂ ਕੋਲ ਮਿਲ ਜੂਗਾ। ਠੀਕ ਆ, ਹਾਂ ਚਲੋ ਮਿਲਦੇ ਹਾਂ, ਬਾਏ।
ਕਿਉਂ ਹੋਰ ਅੰਕਲ ਜੀ? ਲਓ ਬਈ, ਕਰਨ ਨੇ ਕਰਤਾ ਕਹਿੰਦੇ ਸਾਰਾ ਕੰਮ ਫਿੱਟ ਤੇ ਸਪੀਡ ਨਾਲ। ਹਾਂਜੀ ਦੋਸਤੋ, ਟਿੱਬੇ ਦੇ ਵਿੱਚ ਲੱਗੀਆਂ ਹੋਈਆਂ ਜੀ ਰੌਣਕਾਂ ਤੇ ਇੱਕ ਸਾਡਾ ਮਿੱਤਰ, ਉਹਦਾ ਅੱਜ ਕਹਿੰਦੇ ਜੀ ਦੀਵਾਲੀ ਵਾਲੇ ਦਿਨ ਹੈਪੀ ਬਰਥਡੇ ਟੂ you ਆ ਵੀ। ਆ ਵੀ ਇੱਧਰ ਆਜਾ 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 ਆਜਾ, ਸਾਡੇ ਛੋਟੇ ਭਰਾ ਦਾ ਹੈਪੀ ਬਰਥਡੇ ਆ ਜੀ, ਤੇ ਸਾਰੇ ਜਾਣੇ ਕਮੈਂਟਾਂ ਵਿੱਚ ਮੁਬਾਰਕਾਂ ਦਿਓ।
ਸਾਡੇ ਮਾਨਵ ਭਰਾ ਦਾ ਹੈਪੀ ਬਰਥਡੇ ਅੱਜ।
ਤੇ ਹਾਂ ਲੈ ਦੇਖ ਲਾ, ਤੁਹਾਨੂੰ ਵੀ
ਹੈਪੀ ਦੀਵਾਲੀ ਦੀਆਂ ਮੁਬਾਰਕਾਂ ਬਾਈ ਤੁਹਾਨੂੰ। ਹੋਰ ਠੀਕ ਠਾਕ?
ਤੁਹਾਨੂੰ ਵੀ ਭਾਈ ਦੀਵਾਲੀ ਦੀ ਬਹੁਤ।
ਦੇ ਲਾ ਮੁਬਾਰਕਾਂ, ਭੱਜੀ ਆਉਂਦੀਆਂ ਕਿ ਨਹੀਂ ਤੇਰੇ ਕੋਲ?
ਹੈਪੀ ਦੀਵਾਲੀ ਸਾਰਿਆਂ ਨੂੰ।
ਹਾਂਜੀ ਹਾਂਜੀ ਭਾਈ।
ਹੋਰ ਠੀਕ ਠਾਕ?
ਤੇ ਹਾਂ, ਤੇ ਮਾਲਕ ਰੱਬ ਨੂੰ ਰੱਬ ਭਰਾ ਨੂੰ ਤਰੱਕੀਆਂ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਹਾਂਜੀ, ਠੀਕ ਹੈ, ਤੁਸੀਂ ਦੱਸੋ।
ਇਹ ਭਰਾ ਸਾਡਾ ਫੁੱਲ ਐਂਟਰਟੇਨਮੈਂਟ ਬੰਦਾ ਬਈ, ਪੂਰਾ ਦਿਲ ਲਾ ਕੇ ਰੱਖਦਾ ਸਾਡਾ, ਜਿਉਂਦਾ ਵਸਦਾ ਰਹਿ ਮੁੰਡਿਆ।
Thank you ਭਾਈ। Thank you ਭਾਈ। Thank you ਭਾਈ, ਬਹੁਤ ਬਹੁਤ ਧੰਨਵਾਦ।
ਹਾਂ, ਤੇ ਪਾਰਟੀ ਹੁਣ ਬੰਦਿਆਂ ਵਾਂਗੂ ਦੇ ਦੀ, ਤੈਨੂੰ ਮੈਂ ਦੱਸਦਾ।
ਠੀਕ ਹੈ ਭਾਈ, ਦੇ ਦਾਂਗੇ, ਕੋਈ ਗੱਲ ਨਹੀਂ, ਜ਼ਰੂਰ ਦਵਾਂਗੇ।
ਠੀਕ, ਹਾਂ ਠੀਕ ਆ ਜੀ ਦੋਸਤੋ, ਜੁੜੇ ਰਹੋ ਵੀਡੀਓ ਦੇ ਐਂਡ ਤੱਕ। ਆਪਾਂ ਰਾਤ ਦੇ 9-10 ਵਜੇ ਤੱਕ ਦਾ ਮਾਹੌਲ ਤੁਹਾਨੂੰ ਇੱਥੇ ਦਿਖਾ ਕੇ ਜਾਵਾਂਗੇ। ਜਦੋਂ ਇੱਥੇ ਪੈਂਦਾ ਰਸ਼ ਤੇ ਉਹ ਵੀ ਆਪਾਂ ਤੁਹਾਨੂੰ ਵਿਊ ਦਿਖਾਵਾਂਗੇ। ਹਾਂਜੀ ਦੋਸਤੋ, ਸਮਾਂ ਹੋ ਗਿਆ ਜੀ 2:20 ਦਾ ਦੁਪਹਿਰ ਦਾ, ਤੇ ਰੌਣਕਾਂ ਅੱਜ ਹੱਲੇ ਤੱਕ ਉਨੀ ਭਰੀ ਨਹੀਂ। ਤੇ ਨਹੀਂ ਤੇ ਟਿੱਬੇ ਬਾਜ਼ਾਰ ਦੇ ਹਾਲਾਤ ਹੁੰਦੇ ਆ ਜੀ, ਪੈਰ ਰੱਖਣ ਨੂੰ ਜਗ੍ਹਾ ਨਹੀਂ ਤੇ ਬੰਦੇ 'ਚ ਬੰਦਾ ਕਹਿੰਦੇ ਵੱਜਦਾ ਹੁੰਦਾ। ਤੇ ਫਿਲਹਾਲ ਦੁਪਹਿਰੇ ਇੱਕ ਵਾਰੀ ਮਾੜਾ ਜਿਹਾ ਹੋਇਆ ਸੀ ਕੰਮ, ਤੇ ਫਿਲਹਾਲ ਜੀ ਕੰਮ ਠੰਡਾ ਪਿਆ ਇੱਥੇ। ਤੇ ਕੱਲ ਵੀ ਦਿਨ 5 ਵਜੇ ਤੋਂ ਬਾਹਰ ਜਿਹੜਾ ਪੂਰਾ ਕੰਮ ਵਗਿਆ ਹੀ ਕਹਿੰਦੇ। ਆ ਵੀ ਮੁੰਡਿਆ ਕਾਨਾ ਹਵਾਈ ਵੇਚ ਰਿਹਾ ਤੇਰੀ। ਆ 10K ਕੀ ਆ ਵਾਲਾ?
ਇਹ ਤਾਂ ਜੀ 10,000 ਵਾਲੀ ਲੜੀ ਆ ਜੀ।
ਅੱਛਾ, ਉਹ ਜਿਹੜੀ ਉਹ ਕੁੱਕੜ ਬੰਬ ਜਿਹੇ ਜਿਹੜੇ ਹੁੰਦੇ ਆ ਨਾ, 10,000 ਪਟਾਕੇ ਚ।
ਹਾਂ, ਵੱਡੀ। ਹਾਂ। ਹਾਂਜੀ ਹਾਂਜੀ।
Very good. ਕਿੰਨੇ ਦਾ ਇਹ?
ਇਹ ਭਾਜੀ ਹੈਗਾ ਆਪਣੇ ਕੋਲ 4000 ਦਾ, ਬਾਕੀ ਮੌਕੇ ਤੇ ਮਾਨਤਾਨ।
ਮੌਕੇ ਤੇ ਮਾਨਦਾਨ ਹੋ ਜਾਊਗਾ। ਵਾਹ ਓਏ ਸੱਜਣਾ। ਤੇ ਕੋਦੀ ਸਾਹਿਬ, ਆਪਾਂ ਹੁਣ ਦਰਸ਼ਕਾਂ ਨੂੰ ਪੁਰਾਣਾ ਉਧਰਲਾ, ਉਹ ਪੁਰਾਣਾ ਕਹੀਏ ਨਾ, ਦੂਜੀ ਸਾਈਡ ਦਾ ਵਿਊ ਦਿਖਾ ਕੇ ਆਉਂਦੇ ਆ। ਤੇ ਇਹ ਦੋਸਤੋ ਮਾਹੌਲ ਆ ਜੀ 3:10 ਦਾ, ਤੇ ਥੋੜਾ ਜਿਹਾ ਹੁਣ ਰਸ਼ ਪੈਣਾ ਸ਼ੁਰੂ ਹੋ ਗਿਆ। ਬਸ ਠੰਡੇ ਪੀ ਜਾ ਤੂੰ।
ਹਾਂਜੀ, ਆ ਜਾਓ, ਗੇੜਾ ਕੱਢ ਕੇ ਆਈਏ ਮਾੜਾ ਜਿਹਾ। ਆਜੋ ਆਜੋ। ਇਹ ਮੁੰਡਾ ਜੀ ਬੇਹੱਦ ਮਿਹਨਤੀ ਆ ਜੀ। ਇਹ ਜਲੇਬੀਆਂ ਧੜਾ ਧੜ ਕੱਢੀ ਜਾਂਦਾ ਕੱਢੀ ਜਾਂਦਾ, ਨਹੀਂ ਮੰਨਦਾ ਕਹਿੰਦੇ।
ਖਾਂਦੇ ਤੁਸੀਂ ਹੈ ਨਹੀਂ ਹੈ। ਤੁਸੀਂ ਵੀ ਦੁਕਾਨ ਦਿਖਾ ਦਿਓ ਮਾੜੀ ਜਿਹੀ ਆਪਣੀ।
ਮੈਂ ਦਿਖਾਤੀ ਆ ਦੁਕਾਨ। ਆ ਸਾਡੇ ਕੈਸ਼ੀਅਰ ਸਾਹਿਬ, ਕੈਸ਼ੀਅਰ ਹੈਂ ਅੱਜ ਬੈਗ ਆ ਨਹੀਂ, ਬੈਗ ਨਾਲ ਟੌਰ ਬਣਦਾ, ਰੱਖ ਬੈਗ ਯਾਰ। ਹੋਰ ਅੰਕਲ ਜੀ, ਭਾਜੀ ਕੀ ਹਾਲ ਆ? ਮੁਬਾਰਕਾਂ ਦੀਵਾਲੀ ਦੀਆਂ ਜੀ ਸਾਰਿਆਂ ਨੂੰ।
ਬਹੁਤ ਬਹੁਤ।
ਤੇ ਦੋਸਤੋ ਜੀ, ਆਪਾਂ ਜਿਵੇਂ ਸਮਾਂ ਦਿੱਤਾ ਸੀਗਾ ਵੀ 5 ਵਜੇ ਆਪਾਂ ਰੀਲ ਪਾਈ ਸੀ ਉੱਤੇ ਇੰਸਟਾਗ੍ਰਾਮ ਤੇ ਕਿ ਆਪਾਂ ਸਵਾਲ ਪੁੱਛਾਂਗੇ ਤੇ ਜਿਹੜੇ ਪੰਜ ਸਵਾਲਾਂ ਦੇ ਜਵਾਬ ਸਹੀ ਹੋਣਗੇ ਤਾਂ ਉਹਨੂੰ ਆਪਾਂ ਜਿਹੜਾ ਹੈ ਕਿ ਸਰਪ੍ਰਾਈਜ਼ ਆਪਾਂ ਗਿਫਟ ਦੇਵਾਂਗੇ। ਤੇ ਇੱਥੇ ਕੋਈ ਮਿਲਦਾ ਆਪਣਾ ਸੱਜਣ ਮਿੱਤਰ ਤੇ ਆਪਾਂ ਉਹਨਾਂ ਨਾਲ ਕਰਾਂਗੇ ਸਵਾਲ ਜਵਾਬ ਤੇ ਕਰਦੇ ਹਾਂ ਦੋਸਤੋ। ਤੇ ਆਪਾਂ ਰੱਖਿਆ ਟਾਈਮ ਤੇ ਮੁੰਡਿਆਂ ਨੇ ਰੀਲ ਦੇਖੀ ਸੀ ਤੇ ਪਹੁੰਚਿਆ, ਕਹਿੰਦੇ ਭਾਜੀ ਅਸੀਂ ਹੋ ਸਕਦਾ ਪਾਰਟੀਸਪੇਟ ਨਾ ਕਰੀਏ ਪਰ ਅਸੀਂ ਨਜ਼ਾਰਾ ਜ਼ਰੂਰ ਲੈਣਾ।
ਨਹੀਂ, ਆਪਾਂ ਤਾਂ ਨਜ਼ਾਰਾ ਲੈਣਾ।
ਤੇ ਪਹਿਲਾਂ ਤਾਂ ਦੀਵਾਲੀ ਦੀਆਂ ਮੁਬਾਰਕਾਂ ਮਿੱਤਰਾ।
ਤੁਹਾਨੂੰ ਵੀ ਭਾਈ ਬਹੁਤ ਬਹੁਤ।
ਤੇ ਕਿੱਦਾਂ ਕਰਨਾ ਪਾਰਟੀਸਪੇਟ?
ਨਹੀਂ ਨਹੀਂ, ਆਪਾਂ ਤਾਂ ਨਜ਼ਾਰੇ ਲੈਣ ਆਏ ਆ ਉਸਤਾਦ ਜੀ।
ਹਾਂ ਠੀਕ ਆ। ਤੇ ਜਾਣੀ ਕਿ ਗਿਫਟ ਮਿਲਦਾ ਦੇਖਣਾ ਨਾ।
ਦੇਖਣਾ ਦੇਖਣਾ, ਆਪਾਂ ਤੁਹਾਡੇ ਨਾਲ ਆ ਉਸਤਾਦ ਜੀ।
ਹਾਂ ਜ਼ਰੂਰ, ਧੰਨਵਾਦ, ਤੁਹਾਡਾ ਸਹਿਯੋਗ ਚਾਹੀਦਾ।
ਹਾਂਜੀ ਹਾਂਜੀ।
ਤੇ ਆਪਾਂ ਵੇਟ ਕਰਦੇ ਆ, ਹੋਰ ਸੱਜਣ ਮਿੱਤਰ ਆਉਣਗੇ ਤਾਂ ਆਪਾਂ ਨਾ ਜਲਦੀ ਤੋਂ ਜਲਦੀ।
ਹਾਂਜੀ ਹਾਂਜੀ।
5 ਵਜੇ ਦਾ ਟਾਈਮ ਦਿੱਤਾ ਸੀਗਾ ਪਰ ਬੰਦੇ ਦੇ ਮੈਸੇਜ ਵੀ ਆਏ ਆਪਾਂ ਨੂੰ ਆਵਾਂਗੇ ਪਰ ਲੇਟ ਆ ਹਲੇ।
ਹਾਂਜੀ।
ਤੇ ਜੇ ਹੋ ਸਕਿਆ ਤੇ ਆਪਾਂ ਇੱਥੋਂ ਘੇਰ ਕੇ ਵੀ ਥੋੜਾ ਜਿਹਾ ਕਿਸੇ ਨੂੰ ਪੁੱਛ ਸਕਦੇ ਆ ਨਾ।
ਪੁੱਛਾਂਗੇ ਪੁੱਛਾਂਗੇ, ਇਹਨੂੰ ਪੁੱਛੋ ਭਾਈ।
ਹਾਂ ਹਾਂ, ਟਿੱਬੇ ਦੀ ਨੌਜਵਾਨੀ ਕਹਿੰਦੇ ਖੜੀ ਆ ਬਈ। ਤੇ ਜਸ਼ਨ, ਤੂੰ ਬੰਦਾ ਹੈਗਾ ਧਾਰਮਿਕ, ਤੈਨੂੰ ਕੁਛ ਕੁ ਸਵਾਲ ਆਪਾਂ ਕਰਨੇ ਆ ਤੇ ਕਰਨੇ ਬਣਦੇ ਵੀ ਆ ਨਾ। ਤੇ ਆਪਣਾ ਜਿਹੜਾ ਪਹਿਲਾ ਸਵਾਲ ਆ, ਸਵਾਲ ਨਹੀਂ ਚੱਲਾ, ਦੀਵਾਲੀ ਦੀਆਂ ਮੁਬਾਰਕਾਂ। ਤੇ ਆਪਾਂ ਫਰੰਟ ਕੈਮਰੇ ਦੇ ਤੇ ਜੇ 5 ਸਵਾਲਾਂ ਦੇ ਸਹੀ ਜਵਾਬ ਤੁਸੀਂ ਦੇਤੇ ਤਾਂ ਆਪਾਂ ਤੁਹਾਨੂੰ ਸਰਪ੍ਰਾਈਜ਼ ਗਿਫਟ ਜਿਹੜਾ ਦਵਾਂਗੇ, ਠੀਕ ਆ? ਆ ਮਾਈਕ ਫੜ।
ਜੇ ਪਤਾ ਨਾ ਹੋਵੇ।
ਕੋਈ ਗੱਲ ਨਹੀਂ, ਫੇਕ ਹੀ ਆ, ਆਪਣੀ ਕਿਹੜਾ ਡੰਗ ਰੱਖੀ ਆ, ਨਹੀਂ ਪਤਾ ਕੋਈ ਚੱਕਰ ਨਹੀਂਗਾ। ਤੇ ਪਹਿਲਾ ਸਵਾਲ ਇਹ ਆ ਵੀ ਜਿਹੜਾ ਦੀਵਾਲੀ ਦਾ ਤਿਉਹਾਰ ਆ ਉਹ ਸਿੱਖ ਕਿਸ ਨਾਮ ਤੋਂ ਮਨਾਉਂਦੇ ਆ? ਮਤਲਬ ਜਿਹੜਾ ਸਿੱਖਾਂ ਦੇ, ਹਾਂ, ਕਿਸ ਨਾਮ ਤੋਂ, ਕੀ ਨਾਮ ਤੋਂ ਮਨਾਉਂਦੇ ਆ ਉਹ ਦੀਪਮਾਲਾ ਜਿਹੜੀ ਕਰਦੇ ਆ
ਸਿੱਖ। ਅੱਛਾ ਅੱਛਾ, ਉਹ ਤੇ
ਦੀਵਾਲੀ ਦੇ ਨਾਲ? ਇੱਕ ਹੋਰ ਆਪਾਂ ਕਹਿੰਦੇ ਹੁੰਦੇ ਆ ਮੁਬਾਰਕਾਂ।
ਦੀਵਾਲੀ ਦੇ ਨਾਲ ਆਹੋ,
ਹਾਂਜੀ,
ਬੰਦੀ ਦਿਵਸ ਦੀਆਂ।
ਹਾਂ, ਬੰਦੀ ਛੋੜ ਤੁਹਾਡਾ।
ਹਾਂ, ਬੰਦੀ ਛੋੜ ਦਿਵਸ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਪਹਿਲਾ ਸਵਾਲ ਹੋ ਗਿਆ ਸਹੀ। ਤੇ ਦੂਸਰਾ ਸਵਾਲ ਤੁਹਾਡੇ ਲਈ ਹੈਗਾ ਆ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹੜੀ ਬਾਣੀ ਲਿਖੀ ਸੀ? ਤੇ ਕਮਾਨ, ਯਾਦ ਕਰੋ, ਯਾਦ ਕਰੋ,
ਲਿਖੀਆਂ ਤਾਂ ਸਾਰੇ। ਹੱਸੀ ਜਾਂਦਾ ਵਾ, ਕੀ ਗੱਲ?
ਨੇੜੇ ਆ ਤੁਸੀਂ, ਦਿਮਾਗ 'ਚ ਆ ਵੀ ਰਿਹਾ, ਲਿਆਓ ਬਾਹਰ।
ਪਤਾ ਸਾਰਾ ਦਿਮਾਗ 'ਚ ਨਹੀਂ ਆ ਰਿਹਾ, ਬਟ
ਹੈ ਨਹੀਂ, ਇਹ ਜਪਜੀ ਸਾਹਿਬ ਬਾਣੀ ਜਿਹੜੀ ਆ ਉਹਨਾਂ ਨੇ ਲਿਖੀ ਸੀਗੀ।
ਦਿਮਾਗ 'ਚ।
ਆਪਾਂ ਤੁਹਾਨੂੰ ਆਨਸਰ ਇਹਦਾ ਦੇ ਦਿੰਦੇ ਆ। ਤੇ ਤੀਸਰਾ ਸਵਾਲ ਇਹ ਆ ਵੀ ਤੇ ਗੁਰੂ ਨਾਨਕ ਦੇਵ ਜੀ ਨੇ ਕਿਹੜੀ ਨਦੀ ਵਿੱਚ ਚੁੰਬੀ ਮਾਰੀ ਸੀ ਤੇ ਕਿੰਨੇ ਦਿਨ ਅਲੋਪ ਰਹੇ ਉਹ?
ਸੁਲਤਾਨਪੁਰ ਬਈ ਨਦੀ 'ਚ।
ਕਿਹੜੀ? ਕਾਲੀ ਨੇ ਕਾ।
ਹਾਂ, ਕਾਲੀ ਵੇਈ, 3 ਦਿਨ ਲੋਪ ਰਹੇ ਆ।
ਹਾਂ, ਅੱਧਾ ਜਵਾਬ ਮੈਂ ਦਿੱਤਾ। ਤੇ ਕਿੰਨੇ ਦਿਨ ਅਲੋਪ ਰਹੇ ਉਹ?
3 ਦਿਨ।
3 ਦਿਨ। ਤੇ ਤਿੰਨ ਸਵਾਲ ਇਹਨਾਂ ਨੂੰ ਆਪਾਂ ਪੁੱਛੇ ਆ ਤੇ ਇਹਨਾਂ ਦਾ ਇੱਕ ਸਵਾਲ ਹਜੇ ਤੱਕ ਗਲਤ ਆ। ਤੇ ਜਿਹੜਾ ਹੈਗਾ ਜੀ ਚੌਥਾ ਸਵਾਲ ਤੁਹਾਡੇ ਵਾਸਤੇ ਇਹ ਹੈਗਾ, ਤੇ ਚੌਥਾ ਸਵਾਲ ਤੁਹਾਡੇ ਲਈ ਇਹ ਹੈਗਾ ਆ, ਤੇ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਆਪਣੇ ਇੰਡੀਆ ਦੇ ਵਿੱਚ ਟੋਟਲ ਕਿੰਨੇ ਗੁਰਦੁਆਰੇ ਆ?
ਕਾਹਦੀ ਇੰਟਰਵਿਊ ਚੱਲ ਰਹੀ ਹੈ? ਸਵਾਲ ਪੁੱਛ ਰਹੇ ਆ।
ਕਮਾਨ ਕਮਾਨ, ਆਓ ਆਓ,
ਗੁਰਦੁਆਰਾ ਇੱਕ ਤੇ ਸਮਾਧ
ਟੋਟਲ ਕਿੰਨੇ ਗੁਰਦੁਆਰੇ ਆ ਬਾਬਾ ਵੀਰ ਸਿੰਘ ਜੀ ਦੇ?
ਇੱਕ ਬਾਬਾ ਵੀਰ ਸਿੰਘ ਜੀ ਦੇ। ਉਹ ਪਤਾ ਜਾਂਦੇ ਤੇ ਸਾਰਿਆਂ ਦੇ ਹੀ ਆ, ਪਰ ਪਤਾ ਨਹੀਂ।
ਤੇ ਜ਼ਿਆਦਾ ਕਿ ਨਹੀਂ ਜ਼ਿਆਦਾ?
ਨਹੀਂ ਦਿਮਾਗ ਉਦਾਂ ਮਤਲਬ ਸਾਰੇ ਕਾਫੀ ਜ਼ਿਆਦਾ।
ਆਪਾਂ ਚੱਲ ਇਹਦਾ ਜਵਾਬ ਆਪਾਂ ਇਹਦਾ ਜਵਾਬ ਮੈਂ ਪੈਂਡਿੰਗ ਰੱਖਣਾ, ਲਾਗੇ ਖੜੇ ਸੁਣ ਰਹੇ ਆ ਤੇ ਆਪਾਂ ਨਾ ਬਾਅਦ ਚ ਦੇਵਾਂਗੇ ਇਹਦਾ ਜਵਾਬ। ਚਾਰ ਹੋ ਗਿਆ, ਦੋ ਤੁਹਾਡੇ ਸਹੀ ਜਵਾਬ ਆ ਤੇ ਦੋ ਗਲਤ ਆ। ਤੇ ਪੰਜਵਾਂ ਜਵਾਬ ਆਪਾਂ ਸਵਾਲ ਤੁਹਾਨੂੰ ਆਪਾਂ ਇਹ ਪੁੱਛਾਂਗੇ, ਤੇ ਗੁਰੂ ਗੋਬਿੰਦ ਸਿੰਘ ਜੀ ਦੇ ਕਿੰਨੇ ਬੇਟੇ ਸੀ ਤੇ ਉਹਨਾਂ ਦੇ ਨਾਮ?
ਠੀਕ ਹੈ ਜੀ, ਚਾਰ ਸਾਹਿਬਜ਼ਾਦੇ ਸੀਗੇ।
ਤੇ ਉਹਨਾਂ ਦੇ ਨਾਮ?
ਭਾਈ ਅਜੀਤ ਸਿੰਘ ਜੀ, ਭਾਈ ਫਤਿਹ ਸਿੰਘ ਜੀ, ਭਾਈ ਜੁਝਾਰ ਸਿੰਘ ਜੀ ਤੇ ਭਾਈ ਜੋਰਾਵਰ ਸਿੰਘ ਜੀ।
ਹਾਂ, ਹਾਂਜੀ, ਹਾਂ ਹਾਂ, ਠੀਕ ਆ ਜੀ। ਤੇ ਪਰ ਆਪਾਂ ਰੱਖਿਆ ਹੋਈ ਆ ਸ਼ਰਤ, ਜਿਹੜਾ ਪੰਜ ਸਵਾਲਾਂ ਦੇ ਜਵਾਬ ਸਹੀ ਦਊਗਾ, ਤੇ ਤੁਹਾਡੇ ਦੋ ਗਲਤ ਹੋ ਗਏ ਤੇ ਆਪਾਂ ਪੈਂਡਿੰਗ 'ਚ ਤੁਹਾਨੂੰ ਰੱਖਾਂਗੇ।
ਹਾਂਜੀ ਹਾਂਜੀ,
ਜੇ ਕੋਈ ਨਹੀਂ ਸਹੀ ਦੇ ਸਕਿਆ ਤਾਂ ਆਪਾਂ ਤਿੰਨ ਵਾਲੇ ਨੂੰ ਵੀ ਕੁਛ ਨਾ ਕੁਛ ਜ਼ਰੂਰ ਦੇਵਾਂਗੇ।
ਫਿਰ ਦੁਬਾਰਾ ਪੁੱਛਾਂਗੇ। ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ, ਧੰਨਵਾਦ ਤੁਹਾਡਾ, ਤੁਸੀਂ Participate ਕੀਤਾ।
ਓਕੇ ਜੀ, thank.
ਹਾਂਜੀ ਦੋਸਤੋ, ਆਪਣਾ ਜਿਹੜਾ ਸਵਾਲਾਂ ਦਾ ਸਿਲਸਿਲਾ ਹੈ ਉਹ ਚੱਲ ਰਿਹਾ ਤੇ ਵਿੱਚ ਰਸ਼ ਪੈ ਗਿਆ ਸੀਗਾ ਮਾਰਕੀਟ ਦਾ, ਤਾਂ ਕਰਕੇ ਆਪਾਂ ਨੂੰ ਰੋਕਣਾ ਪਿਆ। ਉਹਦਾ ਆਪਾਂ 5 ਤੋਂ 6 ਦਾ ਟਾਈਮ ਰੱਖਿਆ ਸੀਗਾ। ਮੁੰਡੇ ਆਏ ਵੀ ਸੀ ਬਿਜੀ ਹੋਣ ਦੇ ਕਾਰਨ ਆਪਣਾ ਥੋੜਾ ਕੰਮ ਲੰਮਾ ਚੱਲ ਗਿਆ। ਤੇ ਆਪਣੇ ਨਾਲ ਡਾਕਟਰ ਸਾਹਿਬ ਤੇ ਵਿਸ਼ਵ ਸਾਡਾ ਛੋਟਾ ਭਰਾ, ਤੇ ਆਪਾਂ ਇਹਨਾਂ ਤੋਂ ਵੀ ਸਵਾਲ ਪੁੱਛਾਂਗੇ। ਤੇ ਪਹਿਲਾਂ ਜੀ ਮੁਬਾਰਕਾਂ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ।
ਤੁਹਾਨੂੰ ਵੀ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੇ ਜਾਣਿਆਂ ਨੂੰ।
ਤੇ
ਰੱਬ ਕਰੇ ਏਦਾਂ ਹੀ ਤੰਦਰੁਸਤੀਆਂ ਭਰਿਆ ਤੁਹਾਡਾ ਹਰ ਸਾਲ ਨਿਕਲੇ ਜੀ।
ਆਪਾਂ ਤੁਸੀਂ ਰੀਲ ਦੇਖੀ ਆਪਣੀ ਇੰਸਟਾਗ੍ਰਾਮ ਤੇ, ਆਪਾਂ ਉੱਤੇ ਦੱਸਿਆ ਸੀਗਾ ਵੀ 5 ਸਵਾਲ ਪੁੱਛਾਂਗੇ ਤੇ ਤੁਹਾਨੂੰ ਸਰਪ੍ਰਾਈਜ਼ ਗਿਫਟ ਦਵਾਂਗੇ। ਤੇ ਆਪਣਾ ਜਿਹੜਾ ਪਹਿਲਾ ਸਵਾਲ ਆ, ਤੇ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਕਿਹੜਾ ਤੇ ਕਦੋਂ ਹੋਇਆ?
ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈਗਾ ਜੀ, ਭੁੱਲ ਗਿਆ ਮੈਂ, ਕੱਟਦੇ ਕੱਟਦੇ।
ਤੇ ਤੇਰੇ ਬਰਥਡੇ ਦੇ ਖੁਸ਼ੀ ਵਿੱਚ ਜਿਹੜਾ ਆਤਿਸ਼ਬਾਜ਼ੀ ਅੱਜ ਕਿੰਨੀ ਹੋ ਰਹੀ ਆ ਹੈ, ਤੇ ਕਿੰਨਾ ਲੋਕ ਤੈਨੂੰ ਪਿਆਰ ਕਰਦੇ ਆ, ਠਾ ਠੂ ਸ਼ੂ ਸ਼ਾ ਸਭ ਕੁਝ ਹੋਈ ਜਾਂਦਾ ਦੇ ਲਾ ਹੈ।
ਅੱਜ ਤੇਰੇ ਜਨਮ ਦਿਨ ਦੇ ਮੌਕੇ ਤੇ ਪਟਾਕੇ ਚਲਾ ਰਹੇ ਅੱਜ ਆਪਾਂ, ਹਨਾ? ਇਦਾਂ ਹੀ ਆ ਨਾ ਭਾਜੀ?
ਹਾਂ ਬਿਲਕੁਲ, ਮੈਂ ਲੋਕਾਂ ਨੇ ਗੁਰਦੁਆਰੇ ਘਰਾਂ 'ਚ ਸਭ ਥਾਂ ਸਜਾਵਟ ਕਰਤੀ ਆ।
ਹੋਰ
ਤੇ ਚਲੋ ਜੀ ਆਜੋ, ਤੇ ਮੁੰਡੇ ਨੂੰ ਜੀ ਜਨਮ ਦਿਨ ਦੀਆਂ ਮੁਬਾਰਕਾਂ ਦਿਓ, ਇਹਦਾ ਜਨਮ ਦਿਨ ਹੈ ਅੱਜ, ਕੁਝ ਕਹਿਣਾ ਚਾਹੇਗਾ?
ਬਸ ਭਾਈ, ਜਿੱਦਾਂ ਕਹਿਣਾ ਕੀ ਆ, ਸਬਜ਼ੀ ਹੁੰਦੀ ਕਿ ਲੋਕ ਪਿਆਰ ਕਰਦੇ ਨੇ, ਬਹੁਤ ਬਹੁਤ ਧੰਨਵਾਦ।
ਬਸ ਭਾਜੀ, ਉਹਨੇ ਬਸ ਕਹਿਤਾ ਵਾ।
ਤੇ
ਸਵੇਰੇ ਮੈਨੂੰ ਕਹਿੰਦਾ ਸੀਗਾ, ਕਹਿੰਦਾ ਯਾਰ ਕਾਹਦਾ, ਕਹਿੰਦਾ ਬਰਥਡੇ ਆਇਆ, ਕਹਿੰਦਾ ਇੱਕ ਸਾਲ ਕੱਢ ਗਿਆ, ਕਹਿੰਦਾ ਜ਼ਿੰਦਗੀ ਦਾ ਇੱਕ, ਕਹਿੰਦਾ ਸਾਲ ਕੱਢ ਗਿਆ,
ਇੱਕ ਸਾਲ ਘਟ ਗਿਆ,
ਇੱਕ ਸਾਲ ਘਟ ਗਿਆ।
ਮੱਥੇ ਤੇ ਹੱਥ ਲਾ ਰੱਖ ਰੱਖ ਕੇ ਖੜਾ ਸੀ, ਫਿਕਰ ਜ਼ਿਆਦਾ ਹੋ ਗਿਆ।
ਖੁਸ਼ੀ ਘੱਟ ਫਿਕਰ ਜ਼ਿਆਦਾ ਹੋ ਗਿਆ ਨਾ, ਫਿਕਰ ਜ਼ਿਆਦਾ ਹੋ ਗਿਆ।
ਨਹੀਂ ਨਹੀਂ, ਆਪਾਂ ਨੂੰ ਫਿਕਰ ਨਹੀਂ ਹੁੰਦਾ, ਆਪਾਂ ਨੂੰ ਖੁਸ਼ੀ ਹੋ ਰਹੀ ਹੈ, ਚਲੋ।
ਹਾਂ, happy birthday to you, happy birthday to you, happy birthday. ਉਹ ਨਹੀਂ ਨਹੀਂ, ਤੈਨੂੰ ਪਾਉਣੇ ਆ, ਤੈਨੂੰ ਪਾਉਣੇ ਆ, ਤੈਨੂੰ ਪਾਉਣੇ ਆ, ਆ ਵੀ ਟੂ you. ਇਹ ਆ ਚਲਾ ਚਲਾ ਗਏਗਾ ਖੇਗਾ, ਵੈਰੀ ਗੁੱਡ। ਹਾਂ ਖਵਾਓ ਬਈ ਮੁੰਡੇ ਨੂੰ, ਆਜੋ ਭਾਜੀ ਆਇਆ। ਹੈਪੀ ਬਰਥਡੇ ਆ ਜੀ ਮੁੰਡੇ ਦਾ। ਆਇਓ ਆਇਓ ਆਇਓ, ਖਵਾਓ ਯਾਰ।
ਆ ਗਏ, ਆ ਗਏ, ਆ ਗਏ। ਲਓ ਮਹਾਰਾਜ, ਲੈ ਮਾੜਾ ਜਿਹਾ, ਮਾੜਾ ਜਿਹਾ ਯਾਰ, ਮਾੜਾ ਜਿਹਾ ਲੈ ਯਾਰ,
ਨਹੀਂ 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 ਨਹੀਂ, ਨਾ
ਹਰਮਨ ਖਵਾ ਬਈ।
ਆ ਵੇ ਆ, ਬਸ ਇੰਨਾ ਇੰਨਾ ਆਪਣਾ ਕੰਮ ਹੁੰਦਾ, ਕਿਉਂ ਭਾਜੀ?
ਰਹਿਣ ਦੇ ਯਾਰ, ਉਹ ਜ਼ਿਆਦਾ ਲਾਇਓ।
ਬਾਕੀ ਆਪਾਂ ਤੇਰੀਆਂ ਗੱਲਾਂ ਤੇ ਲਾ ਦੇਣਾ ਵਾ।
ਸਾਰਿਆਂ ਦੀ ਦੋ ਰੱਖ ਦੇ ਇੱਥੇ। ਤੇ ਆਪਾਂ ਦੁਕਾਨਦਾਰੀ ਵਧਾਤੀ ਹੈ ਜੀ ਅੱਜ, ਤੇ ਹੁਣ ਆਪਾਂ ਜਾਣਾ ਆ ਬਾਬਾ ਦਰਬਾਰਾ ਸਿੰਘ ਜੀ ਖੂਹੀ ਸਾਹਿਬ ਤੇ, ਉੱਥੇ ਵੀ ਆਪਾਂ ਕੈਂਡਲ ਜਗਾ ਕੇ ਆਉਣੀ ਆ ਹਰ ਸਾਲ। ਆ ਜਾਓ, ਕਰਨ ਆਇਆ ਆਇਆ ਓਏ ਹਰਗੁਣ ਆਇਆ ਪੁੱਤ, ਆ ਜਾ ਪੁੱਤ ਤੂੰ। ਲਾਈਟਰ ਆਇਆ ਅੰਦਰ ਰੱਖ ਦੇ। ਵਾਹ, ਹਾਂ ਇੱਥੇ ਲਾਗੇ ਰੱਖ ਦੋ, ਕੋਈ ਨਹੀਂ। ਵਾਹਿਗੁਰੂ। ਇਹ ਦੋਸਤੋ, ਇਹ ਖੂਹੀ ਸਾਹਿਬ ਧੰਨ ਧੰਨ ਬਾਬਾ ਦਰਬਾਰਾ ਸਿੰਘ ਜੀ ਦੀ ਆ, ਤੇ ਇਹਦਾ ਵੀ ਇੱਕ ਇਤਿਹਾਸ ਹੈਗਾ ਆ। ਆਪਾਂ ਕਿਸੇ ਦਿਨ ਵਿਹਲੇ ਟਾਈਮ ਸਮਾਂ ਕੱਢ ਕੇ ਤੇ ਇਸ ਬਾਰੇ ਆਪਾਂ ਇੱਕ ਵੀਡੀਓ ਸਟੋਰੀ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਤੇ ਦੋਸਤੋ, ਵੀਡੀਓ ਤੱਕ ਐਂਡ ਤੱਕ ਜੁੜੇ ਰਹੋ, ਆਪਾਂ ਵੀਡੀਓ the and ਕਰਾਂਗੇ। ਤੇ ਉਹ ਤਾਂ ਚੱਪਲਾਂ ਲੈ ਕੇ ਨਹੀਂ ਉੱਪਰ ਚੜੀਦਾ, ਇਹ ਬਾਬਾ ਜੀ ਦੀ ਖੂਹੀ ਆ। ਹੈਂ। ਤੇ ਦੋਸਤੋ, ਸਮਾਂ ਹੋ ਗਿਆ ਜੀ ਲਗਭਗ ਨਹੀਂ ਪੂਰੇ 9:30 ਵਜੇ ਦਾ, ਤੇ ਸਾਰੇ ਦੁਕਾਨਦਾਰ ਵੀਰ ਕਈਆਂ ਨੇ ਸਮਾਨ ਸੰਭਾਲ ਲਿਆ ਤੇ ਕਈਆਂ ਦਾ ਥੋੜਾ ਜਿਹਾ ਬਹੁਤਾ ਰਹਿ ਗਿਆ। ਤੇ ਇਧਰ ਬਾਈ ਹੁਣੀ ਬੈਠੇ ਆ ਜੀ। ਹਾਂਜੀ, ਪਟਾਕਿਆਂ ਵਾਲਾ ਕੰਮ ਕੈਂਸਲ ਹੀ ਲੱਗਦਾ।
ਨਹੀਂ, ਰਾਤੀ ਲਾ ਲੈ ਚਾ ਸਾਰੇ ਚਾਹ ਰਾਤੀ ਲਾਲੇ ਲਾਲੇ।
ਲਾਲੇ ਚਾ। ਅੱਛਾ ਅੱਛਾ, ਚਲੋ ਵਧੀਆ,
ਦੀਵਾਲੀ ਹੁਣ ਦੇਖਣ ਦਾ ਮਜ਼ਾ ਆਉਂਦਾ ਵਾ, ਚਲਾਈ ਦੀ ਨਹੀਂ।
ਸਹੀ ਆ। ਠੀਕ ਆ ਭਾਜੀ, ਮਿਲਦੇ ਆ ਕੱਲ ਨੂੰ।
ਹਾਂ, ਠੀਕ ਹੈ ਜੀ।
ਤੇ ਇੱਧਰ ਸਬਜ਼ੀ ਵਾਲੇ ਵੀ ਸਾਂਭੇ ਗਏ ਆ। ਚੰਗਾ ਬਾਈ, ਬਾਏ। ਭਾਜੀ ਕੀ ਹਾਲ ਆ?
ਹੋਰ ਭਾਜੀ, ਕੀ ਹਾਲ ਆ?
ਇਹ ਹੋਏ ਆ ਹਾਲੇ ਤੱਕ।
ਹਾਂ, ਲੱਗ ਗਿਆ ਟਾਈਮ ਹੈ। ਭਾਜੀ ਕੀ ਹਾਲ ਜੀ? ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਹੋ?
ਤੇ ਤਜਿੰਦਰ ਸਿੰਘ ਮੱਟਾ ਭਾਜੀ, ਤੇ ਹਾਂਜੀ ਭਾਜੀ ਵੱਲੋਂ ਦੀਵਾਲੀ ਦੀਆਂ ਮੁਬਾਰਕਾਂ ਦਿੱਤੀਆਂ ਜਾ ਰਹੀਆਂ।
ਹੈਪੀ ਦੀਵਾਲੀ।
ਤੇ ਆਪਣੇ ਟਾਈਮ ਕਬੱਡੀ ਦੇ ਸਟਾਰ ਪਲੇਅਰ ਆ ਜੀ। ਤੇ ਭਾਜੀ ਆਪਾਂ ਤੁਹਾਡੇ ਨਾਲ ਕਿਸੇ ਦਿਨ ਆਪਾਂ ਵੀਡੀਓ ਕਰਨੀ ਆ ਕਬੱਡੀ ਦੇ, ਠੀਕ ਆ?
ਕੋਈ ਗੱਲ ਨਹੀਂ, ਜਦੋਂ ਮਰਜ਼ੀ,
ਤੇ ਮੈਂ ਵੀਡੀਓ ਬਣਾਉਂਦਾ ਰਹਿੰਦਾ ਆ ਤੇ ਵੀ ਭਾਜੀ ਨਾਲ ਕਰੋ ਵੀਡੀਓ।
ਜਦੋਂ ਮਰਜ਼ੀ, ਮੋਸਟ welcome. ਕੋਈ ਗੱਲ ਨਹੀਂ, ਆਪਾਂ ਬੈਠਾਂਗੇ, ਪੁਰਾਣੇ ਪਲੇਅਰ ਬਵਾਂਗੇ, ਤਲਵੰਡੀ ਵਾਲੇ, ਟਿੱਬੇ ਵਾਲੇ ਬਵਾਂਗੇ, 5-10 ਜਾਣੇ ਕਰਾਂਗੇ, ਕਰਾਂਗੇ।
ਹਾਂ ਤੇ ਆਪਾਂ ਹਾਂ ਹਾਂ ਬਹਿ ਕੇ ਚੰਗੀ ਤਰ੍ਹਾਂ ਆਪਾਂ ਹਨਾ। ਤੇ ਮੁਬਾਰਕਾਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ।
ਤੁਹਾਨੂੰ ਬਹੁਤ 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 ਧੰਨਵਾਦ, ਜਿਹੜੇ ਚੈਨਲ ਦੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਚੈਨਲ ਦੇਖ ਰਹੇ, ਲਾਈਕ ਕਮੈਂਟ ਕਰ ਰਹੇ।
ਹਾਂ, ਧੰਨਵਾਦ ਭਾਜੀ। ਹਾਂ ਤੇ ਬਿਲ
ਹੁਣ ਕੀ ਕਹੀਏ।
ਕੋਈ ਨਹੀਂ, ਆਪਾਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ ਕਿਸੇ ਦਿਨ, ਤੇ ਫੇਰ ਗੱਲਾਂ ਹੀ ਗੱਲਾਂ ਹੋਣਗੀਆਂ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂ ਠੀਕ ਆ ਜੀ। ਉਹ ਭਰਾਵਾ, ਉਹ ਤੂੰ ਘਰਦਿਆਂ ਦਾ ਪਕਾਉਣਾ ਕੁਝ, ਪਟਾਕੇ ਚੱਕੀ ਜਾਣਾ ਅੱਜ ਹੈ ਓਏ।
ਭਾਜੀ ਆਣਾ ਵਾਦੀ ਵਿੱਚ।
ਚੱਲ ਚੰਗਾ ਫੇ,
Happy Diwali guys, happy birthday.
Happy birthday ਨਹੀਂ, ਹੈਪੀ ਦੀਵਾਲੀ। ਚਲੋ ਠੀਕ, ਮੁੱਦੇ ਤੋਂ ਨਹੀਂ ਭਟਕਣਾ। Happy Diwali, happy Diwali.
Fit ਰਹੋ, ਫਿੱਟ ਰਹੋ।
ਹਾਂ
ਚੰਗਾ ਭਾਜੀ।
ਤੇ ਦੋਸਤੋ ਹੁਣ ਆਪਾਂ ਚੱਲੇ ਆ ਜੀ। ਤੇ ਇੱਕ ਨਾ ਥੋੜਾ ਜਿਹਾ ਅੱਜ ਕੰਮ ਰਹਿ ਗਿਆ, ਜਿੱਦਾਂ ਨਾ ਆਪਾਂ ਰੱਖਿਆ ਸੀਗਾ ਜੀ ਅਸਾਈਨਮੈਂਟ ਇੱਕ ਦੂਜਾ 5 ਸਵਾਲ ਪੁੱਛਣ ਵਾਲਾ ਹਨਾ, ਤੇ ਉਹ ਆਪਾਂ ਰੱਖਿਆ ਸੀਗਾ ਵੀ ਜਿਹੜਾ 5 ਸਵਾਲਾਂ ਦੇ ਜਵਾਬ ਸਹੀ ਦਊਗਾ। ਬੰਦੇ ਆਏ ਵੀ ਸੀਗੇ, ਪਰ ਚੱਕਰ ਮਾਹੌਲ ਇਹ ਵੀ ਉਦੋਂ ਨਾ ਇੱਥੇ ਮਾਰਕੀਟ ਵਿੱਚ ਰਸ਼ ਵੀ ਪੈ ਗਿਆ, ਕਸਟਮਰ ਹੋ ਗਿਆ ਜ਼ਿਆਦਾ, ਤੇ ਉਹ ਟਾਈਮ ਲੰਘ ਗਿਆ। ਮਤਲਬ 2-3 ਵੀਰਾਂ ਨਾਲ ਆਪਾਂ ਗੱਲਬਾਤ ਕੀਤੀ ਆ, ਪਰ ਉਹ ਟਾਈਮ ਲੰਘ ਗਿਆ। ਤੇ ਹੁਣ ਆਪਾਂ ਇਦਾਂ ਕਰਨਾ, ਇਹ ਆਪਾਂ ਜਿਹੜਾ ਸੈਗਮੈਂਟ ਹੈ ਇਹ ਜ਼ਰੂਰ ਰੱਖਾਂਗੇ, ਤੇ ਹੋ ਸਕਿਆ ਤੇ ਆਪਾਂ ਇਹ ਰੱਖਾਂਗੇ ਜੀ ਦੂਜਾ ਗੁਰਪੁਰਬ ਤੇ, ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੋਣਾ, ਤੇ ਆਪਾਂ ਉੱਤੇ ਰੱਖਾਂਗੇ। ਤੇ ਜਿਹੜਾ ਵੀ ਉਦੋਂ ਜਵਾਬ ਦਊਗਾ, ਨਾਲੇ ਟਾਈਮ ਖੁੱਲ੍ਹਾ ਹੋਣਾ, ਅੱਜ ਤਿਉਹਾਰ ਦਾ ਦਿਨ, ਨਾਲ ਦੁਕਾਨਦਾਰੀ ਵੀ ਚੱਲਦੀ ਸੀ। ਤੇ ਸੋ ਦੋਸਤੋ ਆਪਾਂ ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ ਦੇ ਵਿੱਚ ਤੇ ਨਵੇਂ ਕੰਟੈਂਟ ਦੇ ਨਾਲ। ਤੇ ਦੀਵਾਲੀ ਦੀਆਂ ਵੀਡੀਓ ਤੁਹਾਨੂੰ 2 ਦਿਨ ਦੀਵਾਲੀ ਹੀ ਤਾਂ ਆਪਾਂ ਦੋਨੋਂ ਦਿਨ ਵੀਡੀਓ ਕੈਪਚਰ ਕੀਤੀ ਆ। ਤਾਂ ਤੁਹਾਨੂੰ ਵੀਡੀਓ ਕਿਵੇਂ ਲੱਗੀ ਜੀ ਕਮੈਂਟ ਰਾਹੀਂ ਆਪਣੀ ਰਾਏ ਜ਼ਰੂਰ ਦੇਣਾ ਜੀ, ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਮਿਲਦੇ ਹਾਂ ਜੀ ਨਵੀਂ ਜਗ੍ਹਾ ਨਵੇਂ ਕੰਟੈਂਟ ਦੇ ਨਾਲ, ਤਬ ਤੱਕ ਲਈ ਰੱਬ ਰਾਖਾ, ਬਾਏ।